ਖੰਭੇ ਪ੍ਰੈਸ ਵਾਲੇ ਲਾਣਗੇ ਜਾਂ ਅਸੀਂ ਲਾਵਾਂਗੇ? ਕਹਿ ਫਿਰ ਪ੍ਰੈਸ ਵਾਲਿਆਂ ਨੂੰ ਬੁਲਾ ਲਓ। ਇਦਾਂ ਦੇ ਬੰਦੇ ਆ ਇਹ, ਕਿਸੇ ਦੀ ਕੋਈ ਸੁਣਾਈ ਨਹੀਂ ਕਰ ਰਹੇ ਕੋਈ। ਮੈਂ ਰਾਤੀ 10 ਕਿੰਨੇ ਗੇੜੇ ਕੱਢ ਚੁੱਕਿਆ, ਨਾ ਪਾਣੀ ਨਾ ਲਾਈਟ ਹੈ।
ਕਿਹਨਾਂ ਵੱਲੋਂ ਕਿਹਾ ਗਿਆ ਜੀ ਤੁਹਾਨੂੰ ਇਹ ਚੀਜ਼?
ਉਹ ਇਹਨਾਂ ਬਿਜਲੀ ਬੋਰਡ ਦੇ ਬੰਦੇ ਕਹਿ ਰਹੇ ਆ।
ਅੱਛਾ ਜੀ।
ਉਹ ਸਰਦਾਰ ਜੀ ਇੱਥੇ ਹੀ ਇੱਥੇ ਖੜੇ ਆ, ਕਹਿੰਦੇ ਬਿਜਲੀ ਹੁਣ ਪ੍ਰੈਸ ਵਾਲਿਆਂ ਨੇ ਥੋੜੀ ਠੀਕ ਕਰਨੇ ਆ।
ਅੱਛਾ ਜੀ।
ਕਹਿੰਦੇ ਫੋਨ ਕਰੂਗਾ ਠੀਕ, ਪ੍ਰੈਸ ਵਾਲੇ ਥੋੜੀ ਬਿਜਲੀ ਤਾਂ ਅਸੀਂ ਠੀਕ ਕਰਨੀ ਹੈ।
ਮਤਲਬ ਮਹੱਲਾ ਪੂਰਾ ਪਰੇਸ਼ਾਨ ਰਹੇ ਜੀ।
ਕਹਿੰਦੇ ਬੰਦੇ ਹੈ ਨਹੀਂ, ਅਸੀਂ ਪਰੇਸ਼ਾਨ ਆ। ਕਹਿੰਦੇ ਸਾਡੇ ਕੋਲ ਬੰਦੇ ਨਹੀਂ ਹੈਗੇ। ਮੈਂ ਕਿਹਾ ਸਾਲੀ 140 ਕਰੋੜ ਦੀ ਆਬਾਦੀ ਹਿੰਦੁਸਤਾਨ, ਤੁਹਾਡੇ ਕੋਲ ਬੰਦੇ ਨਹੀਂ ਹੈਗੇ ਬਿਜਲੀ ਬੋਰਡ 'ਚ?
ਸਾਰਾ ਖਤਮ ਹੈ।
ਜੀ।
ਇਹ ਛੋਟੇ ਛੋਟੇ ਬੱਚੇ ਰੋ ਰਹੇ ਆ, ਪਰੇਸ਼ਾਨ ਹੈ। ਸਾਡਾ ਘਰ ਦਾ ਕੰਮ ਰੁਕਿਆ ਪਿਆ, ਮਿਸਤਰੀ ਲੱਗੇ ਹੋਏ ਮੇਰੇ ਘਰ।
ਇਹ ਕਾਰਨ ਕੀ ਹੈਗਾ ਜਿਹੜਾ ਖੰਭੇ ਗਿਰਨ ਦਾ ਕਾਰਨ?
ਕਾਰਨ ਖੰਭੇ ਗਿਰਨ ਭਾਜੀ, ਆਹ ਦੇਖੋ ਨਾ, ਆਹ ਸਫੇਦਾ ਟੁੱਟਾ, ਸਫੇਦੇ ਇਹਨਾਂ ਤੋੜਾਇਆ। ਲੋਕੀ ਪੇੜ ਲਗਾਉਂਦੇ ਪਏ ਆ, ਇਹ ਪੇੜ ਤੜਵਾਉਂਦੇ ਪਏ ਆ। ਅੱਛਾ, ਕੋਈ ਪੇੜ ਦਾ ਜੁਰਮਾਨਾ ਹੋਣਾ ਚਾਹੀਦਾ ਇਹਨਾਂ ਨੂੰ। ਨਗੇਸ਼ ਹੋ ਨੂੰ ਇਹ ਬਾਹਰ ਨਹੀਂ ਨਿਕਲਦੇ ਪਏ ਨਗੇਸ਼ ਵਾਲੇ ਵੀ।
ਠੀਕ ਹੈ।
ਨਵੀਨ ਕੁਮਾਰ ਆ।
ਹਾਂਜੀ।
ਆਕਾਸ਼ ਨਗਰ ਚ ਮੈਂ ਰਹਿੰਦਾ।
ਜੀ।
ਤੇ ਕੱਲ ਕਿਤੇ ਕੋਈ ਸ਼ਾਮੀ ਕਿਤੇ ਪਤਾ ਨਹੀਂ ਜਾਂ ਤਾਂ ਕੱਟਣ ਲੱਗੇ ਕਿਤੇ, ਉਹ ਪੇੜ ਪੂੜ ਕੱਟਣ ਲੱਗੇ ਨਗੇਸ਼ ਹੌਜ਼ਰੀ ਵਾਲੇ, ਤੇ ਉਹਦੇ ਨਾਲ ਇਹ ਪੇੜ ਪੈ ਗਿਆ ਤਾਰਾਂ ਦੇ ਉੱਤੇ, ਉਹਦੇ ਨਾਲ ਕ੍ਰੇਨ ਵੀ ਪਲਟ ਗਈ। ਕ੍ਰੇਨ ਪਲਟਣ ਨਾਲ ਤਾਰਾਂ ਦੇ ਨਾਲ ਇਹ ਖੰਭੇ ਟੁੱਟ ਗਏ ਔਰ 4:30 ਵਜੇ ਦੀ ਬੱਤੀ ਬੰਦ ਆ।
ਜੀ।
ਇਸ ਤੋਂ ਪਹਿਲੇ ਸਵੇਰੇ 10 ਵਜੇ ਵੈਸੇ ਹੀ ਕੱਟ ਸੀਗਾ, ਜਿਹੜਾ ਕਿ ਨਿਊਜ਼ਪੇਪਰ 'ਚ ਵੀ ਆਇਆ ਸੀ ਬਈ ਮੇਨਟੇਨੈਂਸ ਆਫ ਇਲੈਕਟ੍ਰਿਸਿਟੀ ਕਰਕੇ ਇਹ ਲੱਗਣਾ ਆ। ਅੱਛਾ, 4 ਵਜੇ ਆਈ ਆ ਤੇ 4:30 ਵਜੇ ਫੇਰ ਬੰਦ ਹੋ ਗਈ ਆ। 4:30 ਵਜੇ ਬੰਦ ਹੋਈ ਆ ਤੇ ਮੇਰਾ ਖਿਆਲ ਦਿਨ ਛੁਪਣ ਨੂੰ 6 7 7 ਵੱਜ ਜਾਂਦੇ ਆ। ਫਿਰ ਸੈਕੰਡਲੀ ਬਿਜਲੀ ਬੋਰਡ ਦੇ ਆਦਮੀ ਜਿਹੜੇ ਹੈਗੇ ਆ, ਇਹ ਰੋਟੇਸ਼ਨ ਵਾਈਜ਼ ਡਿਊਟੀ 24 ਘੰਟੇ ਦੀ ਹੁੰਦੀ ਆ। ਜੇ ਅਗਰ ਕੋਈ ਨਟ ਨੁੱਟ ਖੋਲੇ ਜਾਂਦੇ ਇਹਦੇ ਉਸ ਟਾਈਮ ਖੰਭਿਆਂ ਦੇ, ਔਰ ਖੰਭੇ ਵੀ ਸ਼ਾਮ ਨੂੰ ਲਿਆ ਕੇ ਇੱਥੇ ਰੱਖ ਦਿੱਤੇ ਜਾਂਦੇ, ਜਿਹੜੇ ਕਿ ਹੁਣ ਆ ਰਹੇ ਨੇ। ਹੁਣ ਕਿੰਨਾ ਟਾਈਮ ਹੋਇਆ? ਮੇਰਾ ਖਿਆਲ 11 ਵੱਜਣ ਲੱਗੇ, 11 ਵੱਜਣ ਲੱਗੇ ਨੇ ਹੁਣ ਜਦ ਕਿ ਖੰਭੇ ਆ ਰਹੇ ਨੇ।
11 ਵਜੇ।
ਇਹਦੇ ਨਟ ਨੁੱਟ ਖੋਲੇ ਹੁੰਦੇ ਔਰ ਇਹਨਾਂ ਮਤਲਬ ਖੱਡੇ ਵਗੈਰਾ ਮਾਰੇ ਜਾਂਦੇ ਔਰ ਤਾਂ ਕਿ ਹੁਣ ਆ ਕੇ ਫਟਾਫਟ ਇਹ ਲਾਏ ਜਾ ਸਕਦੇ ਤਾਂ ਕਿ ਬੱਤੀ ਟਾਈਮਲੀ ਰਿਸਟੋਰ ਕੀਤੀ ਜਾ ਸਕੇ। ਲੇਕਿਨ ਪਲੈਨਿੰਗ ਮੇਰੇ ਹਿਸਾਬ ਨਾਲ ਪਲੈਨਿੰਗ ਟੋਟਲੀ ਫੇਲ ਹੈ। ਔਰ ਇਸ ਤੋਂ ਬਾਅਦ ਅਗਰ ਇਹਨਾਂ ਨੇ ਬਿਜਲੀ ਬੋਰਡ ਦੇ ਵਿੱਚ ਮੈਸੇਜ ਕਰੋ ਬਈ ਇਹ ਤੁਹਾਡੇ ਲਾਈਟ ਨਹੀਂ ਆ ਰਹੀ, ਤਾਂ ਉਹਦੇ ਲਿਖ ਦਿੰਦੇ ਆ "This is due to shut down" ਤੇ ਬਾਅਦ ਚੋਂ ਆਏਗੀ ਲਾਈਟ। ਤੇ ਸ਼ਟ ਡਾਊਨ ਤਾਂ ਦੇਤਾ ਇਹਨਾਂ ਨੇ, ਲੇਕਿਨ ਸ਼ਟ ਡਾਊਨ ਕਿੰਨੀ ਦੇਰ ਦਾ ਹੈ ਔਰ ਕਿੰਨੀ ਦੇਰ ਤੱਕ ਬੱਤੀ ਨਹੀਂ ਆਣੀ, ਇਹ ਚੀਜ਼ ਨੂੰ ਇਹ ਕਦੀ ਵੀ ਵਿੱਚ ਦੱਸਦਾ ਹੀ ਨਹੀਂ ਆ।
ਹੁਣ ਤੁਸੀਂ ਪੂਰਾ ਮੁਹੱਲਾ ਇੱਥੇ ਖੜੇ ਹੋ, ਹੁਣ ਜੇਈ ਸਾਹਿਬ ਇੱਥੇ ਪਹੁੰਚੇ ਆਪ ਖੁਦ?
ਕੌਣ ਜੀ?
ਜੇਈ ਸਾਹਿਬ ਆਏ ਇੱਥੇ, ਮੈਂ ਕਿਹਾ ਆਪ?
ਜੇਈ ਸਾਹਿਬ ਆ ਗਏ ਨੇ।
ਹਾਂਜੀ, ਕੀ ਕਹਿੰਦੇ ਪਏ?
ਐਸਡੀਓ ਸਾਹਿਬ ਵੀ ਆ ਗਏ।
ਕੀ ਕਿਹਾ ਜਾ ਰਿਹਾ ਉਹਨਾਂ ਵੱਲੋਂ?
ਕਿਹਾ ਕੀ ਜਾ ਰਹੇ, ਬਸ ਹੁਣ ਕਰ ਰਹੇ ਆ ਜੀ, ਬਸ ਕਰ ਰਹੇ ਆ।
ਕਰ ਰਹੇ ਆ ਜੀ, ਕਰ ਰਹੇ ਆ। ਕੱਲ ਦਾ 4 ਵਜੇ ਦਾ ਮਹੱਲਾ ਪਰੇਸ਼ਾਨ ਹੈ, ਸਾਰੇ ਬੱਚੇ ਸਭ ਬਾਹਰ ਬੈਠੇ ਨੇ, ਸਾਰੀ ਰਾਤ ਦੀ ਲਾਈਟ ਨਹੀਂ ਆਈ।
ਸਵੇਰੇ 10 ਵਜੇ।
ਸਵੇਰੇ ਪਹਿਲਾਂ 10 ਵਜੇ ਗਈ ਹੈ, 4 ਵਜੇ ਆਈ ਹੈ, ਅੱਧਾ ਘੰਟਾ। ਪਿੱਛੇ ਜਾ ਕੇ ਦੇਖੋ ਹਾਲ, ਪਿੱਛੇ ਜਿੰਨੇ ਵੀ ਬੱਚੇ, ਜਨਾਨੀਆਂ ਸਾਰੀਆਂ ਵਿਚਾਰੀਆਂ ਬਾਹਰ ਬੈਠੇ ਆ, ਰਾਤ ਭਰ ਦੇ ਇੰਨੇ ਪਰੇਸ਼ਾਨ ਹੈ। ਪਾਣੀ ਵੱਲੋਂ ਵੀ ਕਿੱਲਤ ਹੋ ਗਈ ਹੈ। ਕੋਈ ਪ੍ਰਸ਼ਾਸਨ ਕੀ ਕਰਦਾ, ਕੁਝ ਨਹੀਂ ਪਤਾ। ਆ ਹੁਣ ਬਿਜਲੀ ਵਾਲੇ ਹੁਣ ਕਰਦੇ ਆ ਕਰਦੇ ਆ, ਇਹਨਾਂ ਦਾ ਕੋਈ ਪਤਾ ਨਹੀਂ, ਹੁਣੇ ਮਾੜਾ ਜਿਹਾ ਲਾ ਕੇ ਚਲੇ ਜਾਣ, ਸ਼ਾਮ ਤੱਕ ਫਿਰ ਬੈਠੇ ਰਹੀਏ, ਫਿਰ ਤੁਹਾਨੂੰ ਬੁਲਾਈਏ ਕਿ ਆਓ ਜੀ, ਆ ਸਾਡੀ ਸਟੇਟਮੈਂਟ ਲਓ। ਹੁਣ ਇਹ ਹਾਲ ਹੈ ਜੀ ਇਹਨਾਂ ਦੇ। ਤੇ ਆ ਬਿਜਲੀ ਵਾਲੇ ਜਿਹੜੇ ਜੇਈ ਸਾਹਿਬ ਜੀ, ਇਹਨਾਂ ਦੀ ਸਟੇਟਮੈਂਟ ਲੈ ਕੇ ਦੇਖ ਪੁੱਛਿਓ ਵੀ ਇਹ ਕਿੰਨਾ ਕੁ ਟਾਈਮ ਲਾਣਗੇ ਇਹ ਕੰਮ ਨੂੰ, ਜਿਨ੍ਹਾਂ ਦੀ ਕਿ ਕੱਲ ਪੂਰੀ ਸਾਰੀ ਦਿਹਾੜੀ ਗੱਲ ਹੋ ਗਈ ਹੈ। ਸਾਰੀ ਦਿਹਾੜੀ ਤੇ ਕੱਲ ਕਰ ਰਹੇ ਆ, ਕਰ ਰਹੇ ਆ, ਕਰ ਰਹੇ ਆ, ਕੀਤਾ ਕੀ? ਕੁਛ ਵੀ ਨਹੀਂ।
ਐਸਡੀਓ ਸ਼ਿਵ ਕੁਮਾਰ ਨਾਮ ਹੈ ਜੀ ਮੇਰਾ।
ਜੀ ਸਰ, ਕੀ ਮਾਮਲਾ ਕੀ ਹੈਗਾ ਜਿਹੜਾ?
ਨਗੇਸ਼ ਫੈਕਟਰੀ ਦੇ ਅੰਦਰ ਕੁਝ ਸਫੇਦੇ ਲੱਗੇ ਹੋਏ ਸੀ। ਇਹ ਆਪਣੇ ਸਫੇਦੇ ਕਟਾਉਂਦੇ ਹੋਏ ਸੀ, ਕੋਈ ਬਾਹਰੋਂ ਲਿਫਟੀ ਮੰਗਾ ਕੇ, ਕ੍ਰੇਨ ਮੰਗਾ ਕੇ। ਉਹ ਕੰਮ ਕਰਦੇ ਹੋਏ ਸਫੇਦਾ ਜਿਹੜਾ ਹੈਗਾ ਉਹ ਤੇ ਝੁਕ ਗਿਆ। ਉਹ ਕ੍ਰੇਨ ਜਿਹੜੀ ਆ ਲਾਈਨ ਤੇ ਗਿਰ ਗਈ, ਉਹਨੇ ਸਾਡੇ ਪੰਜ ਖੰਭੇ ਤੋੜਤੇ ਨੇ, ਜਿਹਦੇ ਕਰਕੇ ਲਾਈਨ ਡਿਸਟਰਬ ਹੋ ਗਈ ਸੀ। ਫਿਰ ਏਰੀਆ ਕੱਟ ਕੱਟ ਕੇ ਅਸੀਂ ਦੂਸਰੇ ਫੀਡਰਾਂ ਤੇ ਚਲਾਤਾ ਸੀ ਤੇ ਕੁਝ ਏਰੀਆ ਜਿਹੜਾ ਬੰਦ ਹੈਗਾ, ਉਹਦੀ ਸਪਲਾਈ ਬਹਾਲ ਕਰਨ ਵਾਸਤੇ ਕੰਮ ਚੱਲਦਾ ਪਿਆ।
ਸਰ, ਮਹੱਲੇ ਵੱਲੋਂ ਕਿਹਾ ਜਾ ਰਿਹਾ ਕਿ ਇੱਥੇ 2 ਦਿਨ ਹੋ ਗਏ ਲਾਈਟ ਨਹੀਂ ਆ ਰਹੀ।
ਇਹ 2 ਦਿਨ ਦੀ ਤਾਂ ਨਹੀਂ ਮਸਲਾ ਹੈਗਾ। ਕੱਲ ਐਕਚੁਅਲੀ ਅਨਫੋਰਚੂਨੇਟਲੀ ਕੱਲ ਅਸੀਂ ਸ਼ਟਡਾਊਨ ਲਈ ਸੀਗੀ, ਗ੍ਰਿਡ ਵਾਲੀ ਸਾਈਡ ਤੇ ਕੇਬਲ ਪਾ ਰਹੇ ਸੀ। ਉਹ ਫਿਰ ਜਦੋਂ ਉਹ ਕੰਮ ਕੰਪਲੀਟ ਹੋਇਆ, ਸਪਲਾਈ ਚੱਲੀ, ਮੀਨ ਟਾਈਮ ਦੇ ਵਿੱਚ ਇਹ ਇਨਸੀਡੈਂਟ ਹੋ ਗਿਆ।
ਸਰ, ਜਿਹੜੇ ਪੇੜ ਇਹਨਾਂ ਨੇ ਕੱਟੇ ਹੈ, ਕੀ ਐਲੀਗੇਸ਼ਨ ਲੱਗੂਗੇ ਹੁਣ ਇਹਨਾਂ ਦੇ?
ਜੀ। ਹਾਂਜੀ, ਇਹਨਾਂ ਦੇ ਖਿਲਾਫ ਆਪਾਂ ਥਾਣਾ ਸਲੇਮ ਟਾਬਰੀ ਦੇ ਵਿੱਚ ਦਰਖਾਸਤ ਦੇਤੀ ਹੈ। ਜੋ ਵੀ ਨੁਕਸਾਨ ਹੋਇਆ, ਉਹ ਸਾਰਾ ਨੁਕਸਾਨ ਦੀ ਭਰਪਾਈ ਕਰਾਂਗੇ ਜੀ ਇਹਨਾਂ ਦੇ ਕੋਲੋਂ। ਜੀ।
ਤੇ ਇਹਨਾਂ ਤੇ FIR ਹੋਏਗੀ?
ਹਾਂਜੀ, ਬਿਲਕੁਲ। ਜੇ ਇਹ ਨਹੀਂ ਕਰਨਗੇ, ਕਿਉਂਕਿ ਆਪਣਾ ਤਾਂ ਇਹ ਹੁੰਦਾ ਕਿ ਜਿਹੜਾ ਮਹਿਕਮੇ ਦਾ ਨੁਕਸਾਨ ਹੋਇਆ ਉਹ ਭਰਨ, ਠੀਕ ਹੈ ਨਾ?
ਠੀਕ ਹੈ ਸਰ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸਰ ਪ੍ਰਿਯੰਕਾ ਹੈ ਤੇ ਅਮਨ ਨਗਰ, ਆਕਾਸ਼ ਨਗਰ ਦੀ ਰਹਿਣ ਵਾਲੀ ਹਾਂ ਮੈਂ। ਤੇ ਕੱਲ 11 ਵਜੇ ਤੋਂ ਇੱਥੋਂ ਲਾਈਟ ਗਈ ਹੋਈ ਹੈ ਤੇ ਇਹ ਨਗੇਸ਼ ਨਿਟਵੇਅਰ ਜਿਹੜੇ ਹੈਗੇ ਹੈ, ਇਹ ਦਰਖਤ ਕਟਾ ਰਹੇ ਸੀ ਤੇ ਦਰਖਤ ਕਟਾਉਂਦੇ ਕਟਾਉਂਦੇ ਇਹ ਖੰਭੇ ਡਿੱਗ ਪਏ ਹੈ ਤੇ ਜਿਹੜੇ ਇਹ ਕਾਨੂੰਨੀ ਤੌਰ ਤੇ ਇਹ ਗਲਤ ਹੈ। ਸਾਡੇ ਬੱਚੇ ਪਰੇਸ਼ਾਨ ਹੋ ਰਹੇ ਹੈ, ਲਾਈਟ ਨਹੀਂ ਹੈ, ਅਸੀਂ ਬਹੁਤ ਪਰੇਸ਼ਾਨ ਹੋ ਰਹੇ ਹਾਂ, ਪਾਣੀ ਨਹੀਂ ਹੈ, ਅਸੀਂ ਆਪਣੇ ਬੱਚਿਆਂ ਨੂੰ ਦੱਸੋ ਕੀ ਕਰੀਏ? ਇਹ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਲਦੀ ਤੋਂ ਜਲਦੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਪੇੜ ਕਟਾ ਰਹੇ ਸੀਗੇ?
ਪੇੜ ਕਟਾਇਆ ਸੁਣਨ ਚ ਆਇਆ ਸੀ, ਫਿਰ ਆ ਕੇ ਦੇਖਿਆ ਇੱਥੇ ਅਸੀਂ ਆ ਕੇ। ਆਪ ਲਾਈਵ ਦੇਖ ਲਓ ਤੁਸੀਂ, ਲਾਈਵ ਅਸੀਂ ਆ ਕੇ ਆਪ ਚੈੱਕ ਕੀਤਾ ਹੈ, ਸਾਨੂੰ ਕੀ ਦੱਸਿਆ ਹੈ।
ਇਹ ਕ੍ਰੇਨ ਵੀ ਡਿੱਗੀ ਪਈ ਹੈ, ਵੇਖੋ ਤੁਸੀਂ।
ਤੇ ਹੁਣ ਕੀ ਮੰਗ ਕਰ ਰਹੇ ਹੋ?
ਮੰਗ ਇਹੀ ਹੈ ਵੀ ਜਲਦੀ ਤੋਂ ਜਲਦੀ ਲਾਈਟ ਪਹੁੰਚਾਈ ਜਾਵੇ ਇੱਥੇ, ਇੱਥੇ ਕਾਰਵਾਈ ਕੀ ਜਾਵੇ ਤੇ ਲਾਈਟ ਆਵੇ।